Fazilka ਦੇ ਸਰਹੱਦੀ ਪਿੰਡ ਵਲ੍ਹੇ ਸ਼ਾਹ ਹਿਥਾੜ ਦੇ ਨਜ਼ਦੀਕ ਪਹੁੰਚੇ ਹੜ੍ਹ ਦੇ ਪਾਣੀ ਨਾਲ ਪਿੰਡ ਦੇ ਬਹੁਤ ਸਾਰੇ ਕਿਸਾਨਾਂ ਦੀ ਝੋਨੇ ਦੀ ਫਸਲ ਡੁੱਬ ਚੁੱਕੀ ਹੈ। ਇਸ ਤੋਂ ਇਲਾਵਾ ਕੁਝ ਲੋਕਾਂ ਦੇ ਘਰਾਂ ਦੇ ਆਲੇ ਦੁਆਲੇ ਵੀ ਪਾਣੀ ਪਹੁੰਚ ਚੁੱਕਿਆ ਹੈ, ਜਿਸ ਨਾਲ ਲੋਕਾਂ ਦੇ ਮਕਾਨਾਂ ਦੇ ਨੁਕਸਾਨ ਹੋਣ ਦਾ ਡਰ ਬਣ ਗਿਆ ਹੈ। ਲੋਕਾਂ ਨੇ ਸਰਕਾਰ ਤੋਂ ਉਹਨਾਂ ਦੇ ਨੁਕਸਾਨ ਦਾ ਉਚਿਤ ਮੁਆਵਜ਼ਾ ਦੇਣ ਦੀ ਮੰਗ ਕੀਤੀ ਹੈ।
ਮੇਰਾ ਨਾਮ ਬਲਦੇਵ ਸਿੰਘ ਹੈ। ਮੈਂ ਪਿੰਡ ਵਲ੍ਹੇ ਸ਼ਾਹ ਹਿਥਾੜ ਦਾ ਮੈਂਬਰ ਪੰਚਾਇਤ ਹੈਗਾ ਤੇ ਪਿੰਡ ਵਿੱਚ ਢਾਣੀਆਂ ਡੁੱਬ ਚੁੱਕੀਆਂ ਹਨ। ਪਿੰਡ ਵੱਲ ਪਾਣੀ ਵੱਧ ਰਿਹਾ ਹੈ। ਆਸ-ਪਾਸ ਸਾਰੇ ਪਿੰਡ ਦੇ ਪਾਣੀ ਹੋ ਚੁੱਕਾ ਹੈ ਜੀ। ਪਾਣੀ ਫਸਲਾਂ ਵਿੱਚ ਵੇਖ ਹੀ ਰਹੇ ਹੋ, ਪਾਣੀ 'ਚ ਝੋਨਾ ਤਾਂ ਦੇਖ ਹੀ ਨਹੀਂ ਰਿਹਾ, ਤੁਸੀਂ ਦੇਖ ਹੀ ਰਹੇ ਹੋ ਸਾਰੇ ਹੀ। ਮਕਾਨਾਂ ਵਿੱਚ ਅਜੇ ਤਾਂ ਪਾਣੀ ਢਾਣੀਆਂ ਤੇ ਕਈ ਕਈ ਜਗ੍ਹਾ ਹੋ ਚੁੱਕਾ ਹੈ, ਪਾਣੀ ਵੱਧ ਰਿਹਾ ਹੈ। ਸਰਕਾਰ ਤੋਂ ਤਾਂ ਇਹੀ ਮੰਗ ਕਰਨੇ ਆ ਕਿਉਂਕਿ ਗਰੀਬ ਘਰਾਂ ਨੂੰ ਪਿਛਾਂ ਜਗ੍ਹਾ ਦਿੱਤੀ ਜਾਵੇ ਜਿੱਥੇ ਬਣਦੀ ਹੈ ਡਰੇਨ ਤੋਂ ਪਾਰ, ਤੇ ਨਾਲ ਮੁਆਵਜ਼ਾ ਦਿੱਤਾ ਜਾਵੇ ਘੱਟ ਤੋਂ ਘੱਟ 50,000 ਕਿੱਲੇ ਮਗਰ। 800 ਨਾਲ ਕੁਝ ਨਹੀਂ ਬਣਦਾ। ਪਾਣੀ ਦਾ ਨਿਕਾਸ ਨਹੀਂ, ਜਦੋਂ ਪਾਣੀ ਉਤਰ ਜਾਂਦਾ ਨਾ, ਉਦੋਂ ਪਾਣੀ ਦਾ ਨਿਕਾਸ ਨਹੀਂ ਹੁੰਦਾ। ਇਹ ਘੱਟ ਤੋਂ ਘੱਟ 200 ਕਿੱਲਾ ਦਾ ਪਾਣੀ ਦਾ ਨਿਕਾਸ ਨਹੀਂ ਹੁੰਦਾ ਜਦੋਂ ਪਾਣੀ ਉਤਰ ਜਾਵੇ। ਇਹਦਾ ਪ੍ਰਸ਼ਾਸਨ ਤੋਂ ਇਹੀ ਹੱਲ ਮੰਗ ਕਰਦੇ ਹਾਂ ਕਿ ਇਹਦਾ ਵੀ ਹੱਲ ਕੀਤਾ ਜਾਵੇ ਪਾਣੀ ਨਿਕਾਸੀ ਦਾ। ਜਿਹੜੀਆਂ 2007 ਵਿੱਚ ਕੱਚੀਆਂ ਹੋਈਆਂ ਨੇ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਦਾ। ਸਰਕਾਰ ਅੱਗੇ ਇਹੀ ਬੇਨਤੀ ਹੈ ਵੀ ਜੋ ਉਹ ਇਹਨਾਂ ਫੀਸਾਂ ਭਰ ਚੁੱਕੇ ਹਨ ਤੇ ਇਹਨਾਂ ਦੀ ਪੱਕੀ ਜ਼ਮੀਨ ਕੀਤੀ ਜਾਵੇ।
ਨੁਕਸਾਨ ਸਰ ਤੁਸੀਂ ਦੇਖ ਰਹੇ ਹੋ, ਝੋਨੇ ਤੋਂ ਕੁਝ ਵੀ ਨਹੀਂ ਦਿਖ ਰਿਹਾ ਤੇ ਸਰਕਾਰ ਨੂੰ ਵੀ ਪਤਾ ਹੈ ਕਿ ਇਹ ਪਾਣੀ ਲਗਭਗ 15 ਸਾਲਾਂ ਤੋਂ ਲਗਾਤਾਰ ਹੀ ਆ ਰਿਹਾ ਹੈ ਤੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ ਹੈ ਜਿਹੜਾ ਦਰਿਆ ਦੀ ਡੂੰਘਾਈ ਕੀਤੀ ਜਾਵੇ, ਇਹ ਬੰਨ ਬੰਨਿਆ ਜਾਵੇ, ਜੋ ਪਾਣੀ ਜੋ ਆਉਂਦਾ ਹੈ ਹਰ ਸਾਲ ਉਸ ਨੂੰ ਰੋਕਿਆ ਜਾਵੇ। ਇਸ ਕਰਕੇ ਜੋ ਮੁਆਵਜ਼ਾ ਦਿੰਦੇ ਹਨ 5-7 ਹਜ਼ਾਰ, ਉਸ ਨਾਲ ਕੁਝ ਨਹੀਂ ਬਣਦਾ, ਉਸ ਤੋਂ ਸਾਡਾ 5-7 ਗੁਣਾ ਦਾ ਖਰਚਾ ਜ਼ਿਆਦਾ ਹੋ ਜਾਂਦਾ ਹੈ ਝੋਨੇ ਤੇ। ਹੋਰ ਸਾਡੀ ਮੰਗ ਹੈ ਕਿ ਇਹ ਜਿਹੜਾ ਡੂੰਘਾਈ ਬਹੁਤ ਹੈ, ਪਾਣੀ ਜਿੱਥੇ ਆਉਂਦਾ ਹੈ ਇੱਥੇ ਪਾਣੀ 4-5 ਫੁੱਟ ਜਮ੍ਹਾਂ ਹੋ ਜਾਂਦਾ ਹੈ, ਸਾਡੀ ਕਣਕ ਬੀਜਣੀ ਵੀ ਔਖੀ ਹੋ ਜਾਂਦੀ ਆ ਤੇ ਇਸ ਕਰਕੇ ਇਹ ਪਾਣੀ ਦੇ ਨਿਕਾਸ ਵੀ ਕੀਤਾ ਜਾਵੇ ਤੇ ਦਰਿਆ ਦੀ ਡੂੰਘਾਈ ਦਾ ਵੀ ਜੋ ਹੈ ਉਹ ਹੱਲ ਕੀਤਾ ਜਾਵੇ ਤੇ ਬੰਨ ਬਣਾਇਆ ਜਾਵੇ। ਪਿੰਡ ਵਲ੍ਹੇ ਸ਼ਾਹ ਹਿਥਾੜ ਦੀ 800 ਕਿੱਲਾ ਜ਼ਮੀਨ ਆ, ਉਹਦੇ 'ਚ ਤਕਰੀਬਨ ਪਾਣੀ ਜਿਹੜਾ ਪਹੁੰਚ ਚੁੱਕਿਆ ਤੇ ਝੋਨਾ ਨਹੀਂ ਦਿਖ ਰਿਹਾ ਬਿਲਕੁਲ ਜੀ। ਹਾਂਜੀ, ਪਾਣੀ ਵੱਧ ਰਿਹਾ ਜੀ, ਝੋਨਾ ਦੇਖ ਹੀ ਨਹੀਂ ਰਿਹਾ ਬਿਲਕੁਲ ਵੀ। ਪਾਣੀ ਸਰ ਤੁਸੀਂ ਦੇਖ ਰਹੇ ਹੋ, ਚਾਰ ਚੁਫੇਰੇ ਪਾਣੀ ਪਹੁੰਚ ਚੁੱਕਿਆ ਹੈ ਤੇ ਜੋ ਨੁਕਸਾਨ ਹੈ ਉਹ ਤਾਂ ਅੰਦਰੋਂ ਅੰਦਰ ਹੀ ਫਿਰ ਜਿਵੇਂ ਮਕਾਨ ਬੈਠ ਰਹੇ ਆ ਤੇ ਖਤਰਾ ਜਿਵੇਂ ਮਕਾਨਾਂ ਦਾ ਤਾਂ ਹੈਗਾ ਹੀ ਆ। ਪਿੰਡ ਚ ਆਏ ਸੀ ਕਿ ਜਾਂ ਪਿੱਛੇ ਆਏ ਸੀ, ਇੱਥੇ ਜਿਵੇਂ ਢਾਣੀਆਂ ਤੇ ਜਾਂ ਇੱਥੇ ਤੱਕ ਕੋਈ ਵੀ ਨਹੀਂ ਆਇਆ, ਅਜੇ ਤਾਂ ਕੋਈ ਸਾਰ ਨਹੀਂ ਲਈ। ਮੁਆਵਜ਼ਾ ਸਰ 6800 ਮਿਲਿਆ ਸੀ, ਜਿਹੜਾ ਖਰਚਾ ਅਸੀਂ ਤਕਰੀਬਨ 20 ਤੋਂ 25 ਹਜ਼ਾਰ ਰੁਪਏ ਖਰਚਾ ਕਰ ਦਿੰਦੇ ਆ ਤੇ ਉਹਦੇ ਚ 6800 ਨਾਲ ਕੀ ਬਣੂਗਾ? ਤੇ ਮੁਆਵਜ਼ਾ ਘੱਟ ਤੋਂ ਘੱਟ ਵੀ 50,000 ਹੋਣਾ ਚਾਹੀਦਾ ਜੀ।
2023 ਵਿੱਚ ਕੁਝ ਕਿਸਾਨ ਰਹਿ ਵੀ ਗਏ ਹੋਣਗੇ ਜਾਂ ਸਾਰਿਆਂ ਨੂੰ ਮਿਲ ਚੁੱਕਿਆ ਮੁਆਵਜ਼ਾ?
ਸਰ, ਸਾਰਿਆਂ ਨੂੰ ਨਹੀਂ ਮਿਲਿਆ, ਜਿਨ੍ਹਾਂ ਦੀ ਜ਼ਮੀਨ 2007 ਚ ਕੱਚੀ ਹੋਈ ਸੀਗੀ ਉਹਨਾਂ ਨੂੰ ਨਹੀਂ ਮਿਲਿਆ ਜੀ, ਬਾਕੀਆਂ ਨੂੰ ਮਿਲਿਆ 6800 ਰੁਪਏ। ਫਸਲ ਵੈਸੇ ਤਾਂ ਕਿੱਲੇ ਦੀ ਹੁੰਦੀ ਆ 70 ਤੋਂ 80 ਹਜ਼ਾਰ ਦੀ ਤੇ ਕਮ ਤੋਂ ਕਮ 50,000 ਦਿੱਤਾ ਜਾਣਾ ਚਾਹੀਦਾ। ਜਿਵੇਂ ਤੁਸੀਂ 2023 ਚ ਦੇਖਿਆ ਹੀ ਸੀਗਾ, ਬਹੁਤ ਨੁਕਸਾਨ ਹੋਇਆ ਸੀ, ਕਮਰੇ ਡਿੱਗ ਗਏ, ਬੱਚਿਆਂ ਨੂੰ ਬਾਹਰ ਜਾਣਾ ਬਹੁਤ ਔਖਾ ਹੋ ਗਿਆ, ਸਾਡਾ ਬਾਹਰ ਇੱਥੋਂ ਨਿਕਲਣਾ ਬਹੁਤ ਔਖਾ ਹੋ ਗਿਆ ਤੇ ਬਹੁਤ ਨੁਕਸਾਨ ਹੋ ਜਾਂਦਾ। ਜਿਵੇਂ ਪਸ਼ੂ ਸਾਰੇ ਕਿਸੇ ਦੇ ਸਾਰੇ ਦੇ ਸਾਰੇ ਲੁੜ੍ਹ ਗਏ, ਕਿਸੇ ਦੇ ਇੱਕ, ਕਿਸੇ ਦੇ ਦੋ, ਤੇ ਉਹ ਪਸ਼ੂਆਂ ਦਾ ਵੀ ਕੋਈ ਹੱਲ ਨਹੀਂ ਹੋਇਆ।
ਤੇ ਉਸ ਦਾ ਵੀ ਕੋਈ ਇੰਤਜ਼ਾਮ ਹੋਣਾ ਚਾਹੀਦਾ ਹੈ, ਸਿਕਿਉਰਿਟੀ ਪੂਰੀ ਮਿਲਣੀ ਚਾਹੀਦੀ ਹੈ। ਤੇ ਜਿਵੇਂ ਪਾਣੀ ਜ਼ਿਆਦਾ ਵੱਧਦਾ ਹੈ ਤਾਂ ਫੈਮਲੀਜ਼ ਨੂੰ ਇੱਥੋਂ ਬਾਹਰ ਲਿਜਾਣਾ ਤੇ ਪਸ਼ੂਆਂ ਦਾ ਵੀ ਕੋਈ ਹੱਲ ਹੋਣਾ ਚਾਹੀਦਾ ਹੈ।
ਹਾਲਾਤ ਮਾੜੇ ਹੋਏ ਖੜੇ ਨੇ, ਦਿਖ ਜਾਂਦੇ ਤੁਸੀਂ ਆ ਦੇਖੋ, ਪਾਣੀ ਤਾਂ ਬਹੁਤ ਹੀ ਨੁਕਸਾਨ ਕਰ ਚੁੱਕਾ ਹੈ। ਵਲ੍ਹੇ ਸ਼ਾਹ ਹਿਥਾੜ, ਘੁੜਕਾ, ਹੱਸਾ ਕਲਾਂ, ਇਹ ਇਲਾਕਾ ਸਾਰਾ ਨੁਕਸਾਨ ਹੋਈ ਜਾਂਦਾ ਹੈ। ਹੁਣ ਪਾਣੀ ਵਧੀ ਜਾਂਦਾ ਹੈ। ਮਕਾਨ ਹਾਲੇ ਡਿੱਗੇ ਨਹੀਂ, ਹਾਲੇ ਮਕਾਨਾਂ ਦੇ ਬਣੇ ਬਣੇ ਪਾਣੀ ਵੜ ਕੋਈ ਤੇ ਕਿਤੇ ਘਰਾਂ 'ਚ ਵੜ ਚੁੱਕਾ ਹੈ, ਕਿਤੇ ਬਾਹਰ ਖੜਾ ਹੈ, ਬਣੇ ਬਣੇ ਲੱਗਿਆ ਖੜਾ ਹੈ। ਪਾਣੀ ਵਧੀ ਜਾਂਦਾ ਹੈ, ਨੁਕਸਾਨ ਕਾਫੀ ਹੋ ਗਏ ਫਸਲਾਂ ਦਾ। ਤਾਂ ਸਾਡੀ ਇੱਕ ਤਾਂ ਸਾਡੀ ਤੇ ਇਹ ਮੰਗ ਹੈ, ਸਾਡੀ ਕਿਹੜੀ ਫਸਲਾਂ ਜ਼ਮੀਨਾਂ ਕੱਚੀਆਂ ਹੋਈਆਂ ਨੇ ਸੱਤ ਵਾਲੀਆਂ, ਉਹ ਮਾਲਕੀ ਕੀਤੀ ਜਾਵਣ। ਤੇ ਉਸ ਤੋਂ ਬਾਅਦ ਜੋ ਸਾਡਾ ਬਣਦਾ ਸਰਕਾਰ ਵੱਲੋਂ ਮੁਆਵਜ਼ਾ ਉਹ ਦਿੱਤਾ ਜਾਵੇ। ਤੇ ਕੋਈ ਜਿਹੜਾ ਵੀ ਨੁਕਸਾਨ ਹੋਇਆ ਸਾਨੂੰ ਸਰਕਾਰ ਤੇ ਤਾਂ ਪਾਣੀ ਸਾਡਾ ਕਿਹੜਾ ਡੁੱਬੀ ਜਾਗਾ ਤੇ ਰੁਕ ਜਾਂਦਾ ਹੈ। ਇਹ ਪਾਣੀ ਦੀ ਜਲਦੀ ਤੋਂ ਜਲਦੀ ਕਢਾਇਆ ਜਾਵੇ ਜਦੋਂ ਪਾਣੀ ਘਟੇ ਤਾਂ।
ਤੇਜ਼ ਹੜ੍ਹ ਆਇਆ ਸੀ, ਕਿੰਨੇ ਕਿੰਨੇ ਫੁੱਟ ਤੇ ਪਾਣੀ ਰੁਕ ਗਿਆ ਸੀ, ਕਿੰਨੇ ਦਿਨਾਂ ਬਾਅਦ?
ਇੱਥੇ ਕਣਕ ਨਹੀਂ ਬੀਜੀ ਸੀ, ਇੱਥੇ 4-4 ਫੁੱਟ ਪਾਣੀ ਰੁਕ ਗਿਆ ਸੀ, ਪਾਣੀ ਨਹੀਂ ਨਿਕਲਿਆ, ਮੇਰੀ ਕਣਕ ਨਹੀਂ ਬੀਜੀ ਸੀ।
ਕੋਈ ਮਦਦ ਮਿਲੀ ਪਾਣੀ
ਕੋਈ ਪਾਣੀ ਕਢਾਉਣ ਦੀ ਕੋਈ ਮਦਦ ਨਹੀਂ ਆਈ, ਕੋਈ ਕੁਛ ਨਹੀਂ ਆਇਆ। ਪਾਣੀ ਕਢਾਉਣ ਤੇ ਅਸੀਂ ਆਪ ਹੀ ਮੋਟਰਾਂ ਮਾਟਰਾਂ ਦਾ ਖਿਲਾਰਾ ਬਸ। ਕਈ ਇਲਾਕਾ ਸਾਡਾ ਸੀ ਨਾਲੇ ਚ ਕਈ ਜਗ੍ਹਾ ਬੀਜੀ ਨੇ, ਮੁਆਵਜ਼ਾ ਕਈਆਂ ਘਰਾਂ ਨੂੰ ਮਿਲਿਆ, ਕਈਆਂ ਨੂੰ ਨਹੀਂ ਮਿਲਿਆ।
ਮਕਾਨਾਂ ਦਾ ਮਿਲਿਆ ਸੀ?
ਮਕਾਨਾਂ ਨੂੰ ਕਈਆਂ ਨੂੰ ਮਿਲ ਗਿਆ, ਕਈ ਰਹਿ ਗਏ। ਬਸ ਹਿਸਾਬ ਨਾਲ ਲੱਖ ਰੁਪਏ ਦਾ ਹੁਣ ਹਿਸਾਬ ਨਾਲ ਕਿੱਲੇ ਦੀ ਫਸਲ ਹੁੰਦੀ ਹੈ ਤੇ ਸਾਨੂੰ ਦਿੰਦੇ ਤਾਂ 6800 ਰੁਪਈਆ ਸਾਰਾ, 6800 ਦਾ ਕੀ ਬਣਦਾ ਸਾਡੀ ਉਹ ਲਵਾਈ 5-5 ਹਜ਼ਾਰ ਤਾਂ ਲਵਾਈ ਹੈਗੀ, 15-15, 16-16 ਹਜ਼ਾਰ ਤੱਕ ਖਰਚਾ ਕਰ ਚੁੱਕੇ ਹਾਂ।
ਵਲ੍ਹੇ ਸ਼ਾਹ ਹਿਥਾੜ ਗੁਲਾਬਾ ਸਾਡਾ ਪਿੰਡ ਹੈਗਾ, ਸਾਡੀ ਕੋਈ ਨਹੀਂ ਸੁਣ ਰਹੀ ਹੈਗਾ। ਮੰਤਰੀ ਆਂਦੇ ਨੂੰ ਜਾਂ ਹੁਣ ਸਾਹਮਣਾ ਆਇਆ, ਸਾਹਮਣੇ ਕੋਈ ਗੱਲ ਨਹੀਂ ਸੁਣੀ। ਪਿਛਲੇ ਪਾਣੀ ਖੇਰਿਆ ਸਾਹਮਣਾ ਆਇਆ ਹੈ ਤੇ ਡੀਸੀ ਮੈਡਮ ਆਈ ਸੀ, ਉਹਨਾਂ ਨੂੰ ਮੈਂ ਆਪ ਕਿਹਾ ਸੀ ਪਿੰਡ ਚ ਖਲੋ ਤੇ ਵੀ ਸਾਨੂੰ ਨਾ 5-5 ਮਰਲੇ ਥਾਂ ਪਿੱਛਾਂ ਦਿੱਤੀ ਜਾਵੇ, ਭਾਵੇਂ ਕਿੱਥੇ ਸਾਨੂੰ ਦਿੱਤੀ ਜਾਵੇ, ਦਰਿਆ ਤੋਂ ਪਾਰ ਦਿੱਤੀ ਜਾਵੇ ਸਾਨੂੰ 5-5 ਮਰਲੇ ਥਾਂ। ਅਸੀਂ ਹੋਰ ਨਹੀਂ, ਥੋੜੀ ਥੋੜੀ ਥਾਂ ਬਣਾ ਤੇ ਮੋਟਾ ਮੋਟਾ ਸਮਾਨ ਰੱਖ ਸਕਣੇ, ਕਿ ਪਾਣੀ ਆਂਦਾ ਸੀ ਉੱਥੇ ਜਾ ਕੇ ਬਹਿ ਸਕਣੇ। ਹੁਣ ਬੱਚੇ ਨੂੰ ਅਸੀਂ ਕਿੱਥੇ ਲੈ ਜਾਈਏ? ਢਾਣੀ ਹੈ, ਇੱਕ ਹੈਗੀ ਹੈ ਕਰਨੈਲ ਸਿੰਘ ਚੌਕੀਦਾਰ ਦੀ ਢਾਣੀ, ਇੱਕ ਹੈਗੀ ਬਲਵੀਰ ਸਿੰਘ ਦੀ ਢਾਣੀ, ਇੱਕ ਹੈਗੀ ਕਸ਼ਮੀਰ ਸਿੰਘ ਦੀ ਢਾਣੀ, ਵਜ਼ੀਰ ਸਿੰਘ ਦਾ, ਇੱਕ ਸਾਈਆਂ ਸਿੰਘ ਦੀ ਢਾਣੀ ਹੈਗੀ, ਇੱਕ ਹਰਨਾਮ ਸਿੰਘ ਦੀ ਢਾਣੀ ਹੈਗੀ, ਇੱਕ ਫਲਕ ਸਿੰਘ ਦੀ ਢਾਣੀ ਹੈਗੀ। ਢਾਣੀਆਂ ਤਾਂ ਕਾਫੀ ਆਈਆਂ ਨੇ ਇੱਥੇ। ਇੱਥੇ ਤਾਂ ਢਾਣੀ ਚ ਆ ਚੁੱਕਾ ਹੈ, 12-13 ਢਾਣੀਆਂ ਚ ਪਾਣੀ ਆ ਚੁੱਕਾ ਹੈਗਾ। ਆ ਘਰਾਂ ਚ ਆ ਗਿਆ, ਚਾਰ ਚੁਫੇਰੇ ਪਾਣੀ ਆਇਆ ਖੜਾ।
ਕੋਈ ਨੁਕਸਾਨ ਮਕਾਨਾਂ ਨੂੰ ਹੋਇਆ ਹੋਵੇ ਕੋਈ ਕਿਸੇ ਦੇ?
ਮਕਾਨਾਂ ਨੂੰ ਨੁਕਸਾਨ ਹੋਇਆ ਵੀ ਹੈ ਤੇ ਹੋਇਆ ਜਾਂਦਾ ਹੈ। ਮੱਝਾਂ ਵਿੱਚ ਡੁੱਬੀਆਂ ਖੜੀਆਂ, ਪਾਣੀ ਦੇ ਵਿੱਚ ਖੜੀਆਂ ਨੇ ਇਸ ਟਾਈਮ ਸਾਡੀ ਮੱਝਾਂ। ਇੱਕ ਦੋ ਘਰ ਲੈ ਗਏ, ਸਭ ਦੇ ਮੱਝਾਂ ਵਗੈਰਾ ਸਭ ਖੜਾ ਹੈ। ਕੋਈ ਮੱਝਾਂ ਵਾਸਤੇ ਚਾਰਾ ਨਹੀਂ, ਕੋਈ ਕੁਛ ਨਹੀਂ, ਇਵੇਂ ਮੱਝਾਂ ਖੜੀਆਂ ਨੇ। ਤੇ ਸਾਨੂੰ 5-5 ਮਰਲੇ ਥਾਂ ਦਿੱਤੀ ਜਾਵੇ ਉਤਾਂ, ਤੇ ਮੁਆਵਜ਼ਾ ਸਾਨੂੰ ਦਿੱਤਾ ਜਾਵੇ ਲੱਖ ਲੱਖ ਰੁਪਈਆ ਕਿੱਲੇ ਦਾ। ਇਹ ਤੋਂ ਘੱਟ ਅਸੀਂ ਨਹੀਂ ਲੈਣਾ, ਇਹਨਾਂ ਨੇ ਖਰਚਾ ਉੱਤੇ ਕੀਤੀ ਬੈਠੇ ਹੈਗੇ ਆ।
ਫਸਲ ਸਾਰੀ ਬਰਬਾਦ ਹੋ ਚੁੱਕੀ ਹੈ, ਪੱਠਾ ਨਹੀਂ, ਕੋਈ ਕੁਛ ਨਹੀਂ ਹੋਣਾ।
ਮਗਰ ਢਾਣੀ ਨਜ਼ਰ ਆ ਰਹੀ ਹੈ।
ਹਾਂ, ਨਜ਼ਰ ਪਵੇ ਵਿੱਚ ਪਾਣੀ ਦੇ ਟੱਪ ਤੇ ਆ ਰਹੇ ਕਿ 4-4 ਫੁੱਟ ਪਾਣੀ ਹੋ ਗਿਆ ਫਿਰ ਮਣੇ ਮਣੇ ਚਾਰ ਚੁਫੇਰੇ। ਘਰ ਦੇ ਅੰਦਰ ਵੀ ਆ ਗਿਆ ਪਾਣੀ, 2-2 ਫੁੱਟ ਪਾਣੀ ਅੰਦਰ ਵੜੀ ਪਿਆ। ਘਰ ਆ ਗਏ, ਇੱਕ ਜਿਹੜਾ ਬਸ ਰਾਖੀ ਕਰ ਰਿਹਾ ਉੱਤੇ ਬੈਠ।
ਫਸਲਾਂ ਦੀ ਗੱਲ ਕਰੀਏ, ਕਿੰਨਾ ਕੁ ਨੁਕਸਾਨ ਹੋ ਗਿਆ?
ਫਸਲ ਤੇ ਬਹੁਤ ਨੁਕਸਾਨ ਹੋ ਗਈ, 1000 ਕਿੱਲਾ ਇੱਥੇ ਹੋ ਗਿਆ।
1000 ਕਿੱਲਾ ਕਿਹੜੇ ਕਿਹੜੇ ਪਿੰਡਾਂ ਦਾ?
ਇਹ ਵਲ੍ਹੇ ਸ਼ਾਹ।
ਘੁੜਕਾ, ਵਲ੍ਹੇ ਸ਼ਾਹ।
10 10 ਮਰਲੇ ਥਾਂ ਚਾਹੀਦੀ ਹੈ ਇੱਥੇ, ਇਹ ਰਹਿਣ ਬੁਰਾ ਹਾਲ ਹੈ।
ਮੁਆਵਜ਼ਾ ਦਿੱਤਾ ਜਾਵੇ।
ਮੁਆਵਜ਼ਾ ਦਿੱਤਾ ਜਾਵੇ ਬਸ ਜੀ।